ਦੋਸਤੋ, ਕਹਿੰਦੇ ਨਾ ਇੱਕ ਪਿੰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਤੇ ਹਰ ਗਲੀ ਦੇ ਵਿੱਚ ਤੇ ਹਰ ਕਿਸੇ ਦੇ ਘਰ ਦੇ ਵਿੱਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜਿਹੜਾ ਉਂਗਲ ਲਾਉਣ ਵਾਲਾ ਹੁੰਦਾ। ਤੇ ਗੱਲ ਸਾਰਿਆਂ ਨੇ ਸੁਣੀ ਆ ਤੇ ਸੀਐਮ ਭਗਵੰਤ ਮਾਨ ਜੀ ਨੇ ਵੀ ਸੁਣਾਈ ਆ, ਗੱਲਾਂ ਸਾਰਿਆਂ ਨੇ ਸੁਣੀਆਂ ਤੁਸੀਂ। ਪਰ ਮੈਂ ਤੁਹਾਨੂੰ ਸੁਣਾਉਣਾ ਵੀ ਉਂਗਲ ਲਾਉਣੀ ਕਿਹਨੂੰ ਕਹਿੰਦੇ ਆ। ਕਈ ਤਾਂ ਕਹਿੰਦੇ ਨਾ ਉਂਗਲ ਲਾਤੀ, ਉਂਗਲ, ਤੇ ਉਹ ਲਾਉਣੀ ਕਿਵੇਂ ਹੁੰਦੀ ਆ ਤੇ ਕਿਵੇਂ ਲਾਉਂਦੇ ਆ, ਮੈਂ ਤੁਹਾਨੂੰ ਦੱਸਦਾ। ਅਸਲ ਮੇ ਨਾ ਇਹ ਮੈਨੂੰ ਵੀ ਇੱਕ ਕਿਸੇ ਬਜ਼ੁਰਗ ਨੇ ਸੁਣਾਈ ਸੀ ਬਹੁਤ ਟਾਈਮ ਪਹਿਲਾਂ, ਅੱਜ ਤੋਂ 15-20 ਸਾਲ ਪਹਿਲਾਂ ਇਹ ਗੱਲ ਸੁਣਾਈ ਸੀ ਤੇ ਮੇਰੇ ਅੱਜ ਦਿਮਾਗ 'ਚ ਆ ਗਈ, ਮੈਂ ਬੈਠਾ ਸੀ ਬਾਹਰ ਕਿਤੇ। ਦੋਸਤੋ, ਕਹਿੰਦੇ ਇੱਕ ਪਿੰਡ ਦੇ ਵਿੱਚ ਨਾ ਇੱਕ ਬੰਦਾ ਰਹਿੰਦਾ ਹੁੰਦਾ, ਉਹਨੂੰ ਨਾ ਆਦਤ ਹੁੰਦੀ ਆ ਕਿ ਉਹ ਤੁਰੇ ਜਾਂਦੇ ਬੰਦਿਆਂ ਨੂੰ ਲੜਾ ਦਿੰਦਾ। ਉਹ ਪਿੰਡ ਦੇ ਵਿੱਚ ਫਸਾਦ ਖੜ੍ਹਾ ਕਰੀ ਰੱਖਦਾ ਸੀ। ਉਹ ਫਸਾਦ ਦੀ ਜੜ ਸੀ, ਲੋਕ ਉਹਨੂੰ ਸਾਰੇ ਗਾਲਾਂ ਕੱਢਦੇ ਸੀ। ਉਹਦੇ ਤੋਂ ਲੋਕ ਇੰਨੇ ਦੁਖੀ ਹੋ ਗਏ ਸੀ ਨਾ, ਤੇ ਜਿਹਦੇ ਕੋਲੇ ਵੀ ਉਹ ਖੜਦਾ ਸੀ ਤੇ ਬੰਦਾ ਉੱਠ ਕੇ ਪਾਸੇ ਬਹਿ ਜਾਂਦਾ ਸੀ ਵੀ ਇਹ ਕਿਤੇ ਸਾਲਾ ਸਾਡਾ ਨੁਕਸਾਨ ਨਾ ਕਰ ਦੇਵੇ। ਯਾਨੀ ਕਿ ਉਹਦੇ ਕੋਲੇ ਡਰਦਾ ਕੋਈ ਖੜਦਾ ਨਹੀਂ ਸੀ। ਤੇ ਉਹ ਬੰਦਾ ਪਿੰਡ ਤੋਂ ਬਾਹਲਾ ਦੁਖੀ ਹੋ ਗਿਆ ਸੀ। ਉਹ ਆਂਹਦਾ, ਯਾਰ, ਮੇਰੇ ਕੋਲੇ ਕੋਈ ਬਹਿੰਦਾ ਹੀ ਨਹੀਂ ਹੈਗਾ, ਵੀ ਮੈਨੂੰ ਤਾਂ ਸਾਲਾ ਮੇਰਾ ਰੋਟੀ ਨਹੀਂ ਹਜ਼ਮ ਆਉਂਦੀ ਵੀ ਜਿੰਨਾ ਚਿਰ ਮੈਂ ਇੱਕ ਦੋ ਬੰਦਿਆਂ ਨੂੰ ਲੜਾਵਾਂ ਨਾ। ਤੇ ਲੋਕ ਉਹਦੇ ਕੋਲ ਡਰਦੇ ਨਹੀਂ ਬਹਿੰਦੇ ਸੀ। ਗੱਲ ਕੀ ਸੀ ਦੋਸਤੋ, ਜਦੋਂ ਉਹ ਉਂਗਲ ਲੜਾ ਲੜਾ ਕੇ ਸਾਰਾ ਪਿੰਡ ਆ ਜਿਹੜਾ, ਚਾਰ ਪੰਜ ਪਾਰਟੀਆਂ ਬਾਜ਼ੀਆਂ ਜਿਹੜੀਆਂ ਪਿੰਡ ਦੇ ਵਿੱਚ ਚਲਾ ਤੀਆਂ ਸੀ। ਤੇ ਪਿੰਡ ਵਾਲਿਆਂ ਨੇ ਕੀ ਕੀਤਾ? ਪਿੰਡ ਵਾਲਿਆਂ ਨੇ ਪੰਚਾਇਤ ਇਕੱਠੀ ਕੀਤੀ ਕਿ ਵੀ ਯਾਰ, ਇਹ ਬੰਦਾ ਹੈ ਜਿਹੜਾ ਨਾ ਤਾਂ ਆਪਣੇ ਪਿੰਡ ਦਾ ਰਹਿਣ ਵਾਲਾ, ਵੀ ਇਹ ਬਾਹਰੋਂ ਉੱਠ ਕੇ ਆਇਆ, ਆਪਣੇ ਪਿੰਡ ਦੇ ਵਿੱਚ ਰਹਿਣ ਲੱਗ ਗਿਆ ਤੇ ਇਹਨੇ ਸਾਰੇ ਪਿੰਡ ਦੇ ਵਿੱਚ ਅੱਗ ਮਚਾ ਛੱਡੀ ਆ ਤੇ ਅੱਡੋ ਬਾਟੀ ਕਰਾਤੀ ਆ ਵੀ ਇਹ ਉਂਗਲਾਂ ਲਾ ਲਾ ਲੋਕਾਂ ਨੂੰ ਲੜਾਉਂਦਾ। ਤੇ ਚਲੋ ਜੀ, ਉਹਨਾਂ ਨੇ ਸਾਰੀ ਪੰਚਾਇਤ ਇਕੱਠੀ ਕੀਤੀ, ਪਿੰਡ ਇਕੱਠਾ ਹੋਇਆ, ਮਤਾ ਪਾਤਾ ਜੀ ਕਿ ਇਹਨੂੰ ਪਿੰਡੋਂ ਬਾਹਰ ਕੱਢ ਦਿਓ। ਚਲੋ ਜੀ, ਮਤਾ ਪਾ ਕੇ ਉਹਨੂੰ ਸੱਦ ਲਿਆ, ਉਹਨੂੰ ਕਹਿ ਤਾ ਵੀ ਭਾਈ ਤੂੰ ਆਹ ਡੰਡੀ ਜਿੰਨਾ ਸਮਾਨ ਆ, ਭਾਂਡਾ ਟੀਂਡਾ ਚੱਕ ਤੇ ਇੱਥੋਂ ਜਾ, ਤੇਰਾ ਕੋਈ ਕੰਮ ਨਹੀਂ, ਵੀ ਪਿੰਡ ਨੇ ਹੁਣ ਮਤਾ ਪਾਤਾ। ਤੇ ਪਿੰਡ ਦਾ ਮਤਾ ਜਿਹੜਾ ਉਹ ਬੰਦੇ ਨੂੰ ਮੰਨਣਾ ਹੀ ਪੈਣਾ ਸੀ। ਪਰ ਉਹਦੇ ਬੰਦੇ ਦੇ ਵਿੱਚ ਮਨ ਦੇ ਨਾ ਫੇਰ ਵੀ ਚੋਰ ਸੀ ਵੀ ਇਹਨਾਂ ਨੇ ਮੇਰੇ ਨਾਲ ਐਡੀ ਭੈੜੀ ਕੀਤੀ ਵੀ ਮੈਂ ਪਿੰਡ 'ਚ ਰਹਿੰਦਾ ਯਾਰ, ਮੇਰਾ ਸਾਰਾ ਪਿੰਡ 'ਚੋਂ ਸਮਾਨ ਚੁਕਾਤਾ ਤੇ ਮੈਨੂੰ ਇੱਥੋਂ ਭਜਾਤਾ। ਉਹਦੇ ਮਨ 'ਚ ਗੁੱਸਾ ਆ ਗਿਆ। ਉਹਨੇ ਕਿਹਾ ਵੀ ਹੁਣ ਉਂਗਲ ਲਾਈ ਤਾਂ ਨਹੀਂ ਸੀ, ਹੁਣ ਲਾ ਕੇ ਦਿਖਾਊਂ। ਉਹਨੇ ਕੀ ਕੀਤਾ, ਜਦੋਂ ਪਿੰਡੋਂ ਬਾਹਰ ਸਮਾਨ ਅੱਡੇ ਤੇ ਰੱਖ ਆਂਦਾ ਤੇ ਬਿਠਾਤਾ ਉੱਥੇ ਵੀ ਇੱਥੋਂ ਬੱਸ ਆਊਗੀ ਤੇ ਆਪਦਾ ਚੜ੍ਹ ਜੀਂ ਉੱਥੇ। ਚਲੋ, ਉੱਥੇ ਦੁਕਾਨ ਸੀਗੀ ਨਾਲ ਕਰਿਆਨੇ ਦੀ, ਉਹਨੇ ਉੱਥੋਂ ਮਾੜਾ ਮੋਟਾ ਖਾਣ ਪੀਣ ਨੂੰ ਲਿਆ ਤੇ ਉੱਥੇ ਕਿਤੇ ਗੁੜ ਪਿਆ ਸੀ, ਗੁੜ। ਉਹਨੇ ਗੁੜ ਦੀ ਡਲੀ ਚੱਕ ਕੇ, ਜਿਵੇਂ ਆਪਾਂ ਕਹਿੰਦੇ ਖਾ ਲਈ। ਉਹਨੇ ਖਾਧੀ ਤੇ ਗੁੜ ਥੋੜ੍ਹਾ ਜਿਹਾ ਗਿੱਲਾ ਸੀ ਤੇ ਉਹ ਨਾ ਪਾਣੀ ਵਾਂਗੂ ਬਣਿਆ ਸੀ ਤੇ ਉਹ ਪੂੰਝਿਆ ਨਾ ਗਿਆ ਜਿੰਨਾ ਕੁ ਉਹਨੇ ਪੂੰਝਿਆ ਪਾਂਝਿਆ, ਬਾਕੀ ਆਦਤ ਹੀ ਹੁੰਦੀ ਆ, ਕੋਈ ਝੱਗੇ ਨਾਲ ਮਲ ਲੈਂਦਾ, ਕੋਈ ਕਿਤੇ। ਉਹਨੇ ਐਂ ਕੰਧ ਜਿਹੀ ਨਾਲ ਲਾਤੀ ਉਂਗਲ। ਜਦੋਂ ਕੰਧ ਜਿਹੀ ਨਾਲ ਲਾਤੀ ਤੇ ਉੱਥੇ ਆ ਕੇ ਮੱਖੀਆਂ ਬਹਿ ਗਈਆਂ।
ਜਦੋਂ ਮੱਖੀਆਂ ਬਹਿ ਗਈਆਂ, ਫਿਰ ਮਿੱਠੇ ਤੇ ਮੱਖੀਆਂ ਨੇ ਆਉਣਾ ਹੀ ਸੀ। ਮੱਖੀਆਂ ਨੂੰ ਦੇਖ ਦੇਖ ਕੇ ਤੇ ਕਿਰਲੀ ਆ ਗਈ। ਕਿਰਲੀ ਆਈ ਤੇ ਕਿਰਲੀ ਨੂੰ ਦੇਖ ਕੇ ਤੇ ਚੂਹਾ ਮਗਰ ਪਹੁੰਚ ਗਿਆ ਵੀ ਹੁਣ ਮੇਰਾ ਦਾਅ ਲੱਗ ਜੂ। ਗਏ ਆਪਦੇ ਦਾਅ ਨੂੰ ਸੀ ਤੇ ਚੂਹੇ ਨੂੰ ਵੇਖ ਕੇ ਤੇ ਬਿੱਲੀ ਨੇ ਮਾਰੀ ਛਾਲ ਠਾਹ, ਬਿੱਲੀ ਵੀ ਆ ਗਈ। ਉੱਥੇ ਹੁਣ ਕੋਈ ਪਿੰਡ ਦਾ ਜੱਟ ਸੀ ਫਿਰਦਾ, ਉਹ ਆਪਦਾ ਕੁੱਤਾ ਘੁਮਾਉਂਦਾ ਫਿਰਦਾ ਸੀ ਤੇ ਸਵੇਰੇ ਸਵੇਰੇ ਲਾਲੇ ਦੀ ਦੁਕਾਨ ਤੋਂ ਕੁਝ ਲੈਣ ਆਇਆ ਸੀ। ਤੇ ਉਹਨੇ ਜਦੋਂ ਕੁੱਤੇ ਨੇ ਦੇਖੀ ਬਿੱਲੀ ਤੇ ਕੁੱਤਾ ਕੌੜ ਸੀ ਬਹੁਤ, ਉਹਨੇ ਮਾਰਿਆ ਜ਼ੋਰ, ਸੰਗਲੀ ਛੁਡਾ ਕੇ ਤੇ ਉਹਨੇ ਬਿੱਲੀ ਫੜ ਲਈ। ਬਿੱਲੀ ਫੜ ਲਈ ਹੁਣ ਤੇ ਬਿੱਲੀ ਜਦੋਂ ਫੜ ਲਈ ਤੇ ਬਿੱਲੀ ਸੀ ਲਾਲੇ ਦੀ ਰੱਖੀ ਹੋਈ। ਲਾਲੇ ਦੀ ਰੱਖੀ ਹੋਈ ਤੇ ਉਹਨੇ ਚੱਕਿਆ ਡਲਾ, ਉਹ ਵੱਟਾ ਜਿਹੜਾ ਉਹ ਕੰਡੇ ਤੇ ਪਿਆ ਹੁੰਦਾ, ਉਹ ਸੇਰ ਵਾਲਾ ਵੱਟਾ ਹੁੰਦਾ। ਉਹਨੇ ਜਦੋਂ ਛੱਡਿਆ ਤੇ ਭਾਈ ਉਹ ਜਾ ਕੇ ਮਾਰਿਆ ਤਾਂ ਬਿੱਲੀ ਦੇ, ਵੱਜ ਗਿਆ ਜੱਟ ਦੇ। ਜੱਟ ਨੇ ਉਹ ਥੱਲਿਓਂ ਰੋੜਾ ਚੱਕਿਆ, ਉਹਨੇ ਲਾਲੇ ਦੇ ਮਾਰਿਆ। ਉੱਥੇ ਲੜਾਈ ਵਧ ਗਈ। ਉਹ ਕਹਵੇ ਉਹਨੇ ਮਾਰਿਆ, ਉਹ ਕਹਵੇ ਉਹਨੇ ਮਾਰਿਆ, ਉੱਥੇ ਇੱਟਾਂ ਰੋੜੇ ਚੱਲ ਪਏ। ਜਦੋਂ ਇੱਟਾਂ ਰੋੜੇ ਚੱਲ ਪਏ, ਪਿੰਡ 'ਚ ਪੂਰਾ ਉੱਥੇ ਘਸਮਾਨ ਪੈ ਗਿਆ, ਰੋੜੋ ਰੋੜੀ ਹੋ ਗਏ ਸਾਰੇ। ਉਹਨੇ ਜਿਹੜਾ ਜਿਹਦੇ ਉਂਗਲ ਲਾਈ ਸੀ, ਉਦੋਂ ਨੂੰ ਉਹਦੀ ਆ ਗਈ ਬੱਸ। ਉਹਨੇ ਦੇਖਿਆ ਵੀ ਮਿੱਤਰਾ ਇੱਥੇ ਹੋ ਗਿਆ ਕੰਮ ਖਰਾਬ, ਹੁਣ ਉਹ ਨਿਕਲ 'ਚ ਫਾਇਦਾ। ਤੇ ਉਹ ਬੰਦਾ ਉਂਗਲ ਲਾਉਣ ਵਾਲਾ ਜਾਂਦਾ ਜਾਂਦਾ ਵੀ ਪਿੰਡ ਦੇ ਵਿੱਚ ਐਡਾ ਘਸਮਾਨ ਖੜ੍ਹਾ ਕਰ ਗਿਆ ਨਾ, ਕਈਆਂ ਦੇ ਸਿਰ ਪਾਟੇ, ਕਈਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਕਈਆਂ ਦੇ ਅੰਦਰੂਨੀ ਚੋਟਾਂ ਆਈਆਂ, ਖੂਨ ਟਾਂਕੇ ਟੂੰਕੇ ਵੀ ਲੱਗੇ। ਮਤਲਬ ਇਹ ਆ ਕਿ ਜਿਹੜੇ ਬੰਦੇ ਦਾ ਕੰਮ ਹੋਵੇ ਨਾ, ਉਹ ਬੜੇ ਵਧੀਆ ਤਰੀਕੇ ਨਾਲ ਜਾਣਦਾ ਹੁੰਦਾ ਤੇ ਉਹ ਆਪਦੇ ਬੜੇ ਵਧੀਆ ਤਰੀਕੇ ਨਾਲ ਕੰਮ ਵੀ ਕਰਦਾ। ਤੇ ਉਹ ਉਂਗਲ ਲਾ ਕੇ ਉਹ ਆਂਹਦਾ, ਮੈਂ ਦੱਸੂੰ ਜ਼ਰੂਰ। ਉਹ ਕਹਿੰਦਾ ਸੀ ਕਿ ਮੈਨੂੰ ਤਾਂ ਇਹਨਾਂ ਨੇ ਪਿੰਡੋਂ ਬਾਹਰ ਕੱਢ ਤਾ, ਕਹਿੰਦਾ ਮੈਂ ਇੰਨੀ ਇਹੋ ਜਿਹੀ ਇਹਨਾਂ ਦੇ ਲੜਾਈ ਘਸਮਾਨ ਪਵਾ ਕੇ ਜਾਊਂਗਾ, ਮੈਂ ਦੱਸੂੰਗਾ ਵੀ ਇਹ ਉਂਗਲ ਕੀ ਕੰਮ ਆਉਂਦੀ ਆ, ਇਹ ਉਂਗਲ ਆ ਜਿਹੜੀ। ਉਹਨੇ ਫਿਰ ਦੱਸੀ, ਤਾਂ ਕਹਿੰਦੇ ਆ ਉਂਗਲ ਲਾਉਣੀ, ਉਂਗਲ ਲਾਉਣ ਵਾਲਾ ਬੰਦਾ। ਸਹੀ ਗੱਲ ਇਹ ਸੀ, ਜਦੋਂ ਉਹਨੂੰ ਪਿੰਡ ਚੋਂ ਕੱਢਿਆ, ਉਹਨੂੰ ਗੁੱਸਾ ਆਇਆ, ਫੇਰ ਉਹਨੇ ਉਂਗਲ ਆ ਜਿਹੜੀ, ਉਹਨੇ ਕਿਹਾ ਵੀ ਹੁਣ ਲਾਈ ਤਾਂ ਵੈਸੇ ਹੀ ਉਂਗਲ ਸੀ, ਉਹ ਬਣ ਗਈ ਉਂਗਲ। ਬਾਕੀ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਐਂ ਆ ਕਿ ਹੋਰ ਤਰੀਕੇ ਦੀ ਆ? ਸ਼ੇਅਰ ਕਰੋ ਵੀਡੀਓ ਨੂੰ, ਚੈਨਲ ਨੂੰ ਕਰੋ ਫੋਲੋ। ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ। ਧੰਨਵਾਦ।